ਪਰ ਅੱਜ ਪੰਜਾਬੀ ਅ, ਸਿਨੇਮੇ ਨੇ ਇਹ ਸ਼ੁਰੂਆਤ ਕੀਤੀ ਹੈ ਕਿ ਫਿਲਮਾਂ ਲਗਾਤਾਰ ਸਾਡੇ ਇਤਿਹਾਸ ਤੇ, ਸਾਡੇ ਪਿਛੋਕੜ ਤੇ। ਔਰ ਬੀਬੀ ਰਜਨੀ ਦਾ ਜਿਹੜਾ ਜੀਵਨ ਹੈ, ਤੁਸੀਂ ਦੇਖੋ ਕੈਸਾ ਅ, ਇੱਕ ਮੈਂ ਇਹ ਸੋਚਦਾ ਹੁੰਦਾ ਕਿ ਕਈ ਵਾਰੀ ਹਲੀਮੀ ਅਸੀਂ ਕਰਨ ਤੇ, ਮੈਂ ਇੱਕ ਦਿਨ ਬੈਠੇ ਸੀ, ਅਸੀਂ ਗੱਲ ਕਰਦੇ ਸੀ ਕਿ ਜਿਹੜੀ ਹਲੀਮੀ ਆਪਦੇ ਪਿਓ ਦਾ ਉਹਨਾਂ ਨੇ ਬਚਨ ਨਹੀਂ ਮੋੜਿਆ। ਮੋੜਨ ਨੂੰ ਉਹ ਮੋੜ ਵੀ ਸਕਦੇ ਸੀ, ਜਦੋਂ ਉਹਨਾਂ ਦਾ ਪਿੰਗਲੇ ਨਾਲ ਵਿਆਹ ਕੀਤਾ, ਉਹਨਾਂ ਨੇ ਮੋੜਿਆ ਨਹੀਂ। ਉਹਨਾਂ ਨੇ ਮਹਾਰਾਜ ਦਾ ਭਾਣਾ ਮੰਨ ਕੇ ਤੇ ਆਪਦੇ ਪਿਓ ਦੀ ਗੱਲ ਮੰਨ ਕੇ ਸਿਰ ਝੁਕਾਇਆ ਕਿ ਮਹਾਰਾਜ, ਇਹ ਤੇਰੀ ਰਜ਼ਾ 'ਚ ਆ ਸਾਰਾ ਕੁਝ। ਔਰ ਉਦੋਂ ਬਾਅਦ ਚ ਉਹਨਾਂ ਨੇ ਭਰੋਸਾ ਰੱਖਿਆ। ਸੋ ਅੱਜ ਅਸੀਂ ਇਹ ਜਿਹੜੇ ਬੂਟੇ ਵੰਡ ਰਹੇ ਹਾਂ, ਜਿੱਦਾਂ ਦਾ ਸਾਡਾ ਐਨਵਾਇਰਮੈਂਟ ਹੈ, ਜਿੱਦਾਂ ਦਾ ਲਗਾਤਾਰ ਤੁਹਾਨੂੰ ਪਤਾ ਹੈ ਕੀ ਕੁਛ ਹੋ ਰਿਹਾ, ਤਾਂ ਅਸੀਂ ਇਹ ਭਰੋਸੇ ਦੇ ਤੌਰ ਤੇ ਬੂਟੇ ਵੰਡ ਰਹੇ ਹਾਂ ਕਿ ਜਿਹੜੇ ਲੋਕ ਅੱਜ ਸਾਡੇ ਤੋਂ ਇਹ ਬੂਟਾ ਲੈ ਕੇ ਜਾਣਗੇ, ਵਿਸ਼ਵਾਸ ਦਾ ਬੂਟਾ ਹੈ, ਆਪਦੇ ਘਰੇ ਲਾਉਣਗੇ, ਪਰਮਾਤਮਾ ਤੇ ਨਿਰਪੱਖ ਦੁਨੀਆ ਸਾਰੀ ਬਲਾਈਂਡ ਫੇਥ ਕਰਦੀ ਹੈ ਨਾ, ਅਸੀਂ ਯਕੀਨ ਕਰਦੇ ਹਾਂ ਮਹਾਰਾਜ ਦੀ ਰਜ਼ਾ 'ਚ ਹੀ ਹੈ ਸਾਰਾ ਕੁਝ, ਤੇ ਉਹਨਾਂ ਦਾ ਭਰੋਸਾ ਹੈ ਪਰਮਾਤਮਾ ਨਾਲ ਹੋਰ ਜੁੜੂਗਾ। ਸੋ ਅੱਜ ਸਾਰੀ ਰਜਨੀ ਦੀ ਟੀਮ ਨੇ ਵੈਸੇ ਤਾਂ ਅ, ਫਿਲਮਾਂ ਪ੍ਰਮੋਟ ਕਰਨ।